ਉਹ ਠੀਕ ਆ, ਹੁਣ ਕੀ ਹੈ? ਉਹ ਨਹੀਂ, ਉੱਥੇ ਕਿੱਥੇ ਹੁੰਦੀ? ਜੇ ਹੁੰਦੀ ਤਾਂ ਮੈਂ ਕਰ ਹੀ ਦੇਣਾ। ਉਹ ਚੱਲਦੇ ਹੁੰਦੇ ਮੈਂ ਚਲਾ ਹੀ ਦੇਣਾ ਸੀ। ਕੀ ਹੋਇਆ?
ਉਹ ਨਹੀਂ ਭਰਾ ਮੇਰਾ, ਮੰਨ ਗੱਲ ਤੂੰ।
ਉਹ ਠੀਕ ਆ। ਉਹ ਨਹੀਂ ਯਾਰ, ਹੁਣ ਹੋਰ ਕੀ ਰਹਿ ਗਿਆ? ਕੀ ਹੋਇਆ?
ਫੇਰ ਕੱਲ ਦੇਣੀ
ਉਹ ਠੀਕ ਆ ਫਿਰ, ਹੋਰ ਕੀ? ਪੂਰੇ ਵੀ ਝਾਕ 'ਚ ਬੈਠਾ, ਉੱਥੇ ਹੁੰਦੀ ਹੋ ਜਾਣੀ ਸੀਗੀ।
ਨਾ ਪੂਰਾ ਹੀ ਹੋਣੀ ਵੀਰੇ, ਬਾਹਰ ਹੋਣੀ ਆ।
ਉਹ ਨਹੀਂ, ਉੱਥੇ ਨਹੀਂ ਹੁੰਦੀ, ਬਾਹਰ ਹੁੰਦੀ ਨਹੀਂ, ਮੈਂ ਕਰ ਦੇਣੀ ਸੀਗੀ।
ਰਹਿਣ ਦੇ ਪਰ ਨਹੀਂ ਤਾਂ ਰਹਿਣ ਦੇ ਫਿਰ, ਰਹਿਣ ਦੇ, ਰਹਿਣ
ਹਾਂ, ਕਿੱਥੇ ਹੈ? ਉਹ ਨਹੀਂ, ਉੱਥੇ ਨਹੀਂ ਹੁੰਦੀ। ਉਹ ਚੱਲਦੇ ਹੁੰਦੇ ਮੈਂ ਚਲਾ ਹੀ ਲੈਣਾ ਸੀ।
ਚੱਲ ਕੋਈ ਰਹਿਣ ਦੇ, ਆਪਣਾ ਧੱਕਾ ਦੇ ਧੱਕੇ ਦੀ ਗੱਲ ਜੇ ਤਾਂ ਪਾਸ ਆਪਾਂ ਮੈਂ ਪਹਿਲਾਂ ਮੇਰਾ ਸੌਦਾ ਹੋਣਾ ਨਹੀਂ, ਉਹਨੇ ਧਾਰਾ ਮਾਰੇ, ਧਾਰਾ ਪਾ ਸਾਰਾ ਟੱਬਰ ਮਾਰ ਤਾਂ ਸਾਰੇ ਹੀ ਪੂਰਾ।
ਹਾਂ, ਨਹੀਂ, ਧੱਕੇ ਦੀ ਗੱਲ ਹੁਣ ਹੋਇਆ, ਪਾਸ ਕਰਾਈ ਸਾਰਾ ਕੁਝ। ਮੇਰੀ ਗੱਲ ਤੇਰਾ ਇੱਕ ਮਿੰਟ, ਮੇਰੀ ਗੱਲ ਸੁਣ, ਤੇਰਾ ਦਿਲ ਕਰਦਾ ਸਹੀ ਨਹੀਂ ਤਾਂ ਤੂੰ ਜਾ ਬਸ ਯਾਰ, ਉਹ ਜਾ ਯਾਰ।
ਮੈਨੂੰ ਨਹੀਂ ਕੋਈ ਚੱਕਰ ਨਹੀਂ, ਰਹਿਣ ਕਰ ਨਹੀਂ ਨਹੀਂ ਆ ਫੜ
ਉਹ ਨਹੀਂ, ਹੁਣ ਹੋਰ ਕੀ ਹੈ? ਬਸ ਆ ਪੂਰੇ ਦੀ ਹੀ ਹੈ ਯਾਰ। ਚਲੋ, ਉਹ ਹੁਣ ਹੋ ਗਈ, ਕੀ ਆ ਯਾਰ?
ਜੋੜ ਨਹੀਂ ਬਾ ਜੋੜ ਨਹੀਂ ਨਹੀਂ, ਮੇਰੀ ਗੱਲ ਮੰਨ।
ਉਹ ਨਹੀਂ, ਕੋਈ ਜ਼ੋਰ ਨਹੀਂ ਉੱਤੇ, ਪੂਰੇ ਦੀ ਆ। ਮੇਰੀ ਗੱਲ ਸੁਣ ਲੈ, ਕੋਈ ਨਹੀਂ ਹੁੰਦੀ, ਉਹ ਨਹੀਂ ਹੁੰਦੀ, ਉਹ ਹੁੰਦੀ ਹੁੰਦੀ ਮੈਂ ਕਹਿ ਨਹੀਂ ਸੀ ਯਾਰ।
ਮੈਂ ਤੇਰਾ ਤੇਰਾ ਮਾਣ, ਤੇਰਾ ਨਹੀਂ, ਤੇਰਾ ਮਾਣ, ਤੇਰਾ ਨਾ ਤੇਰਾ ਮਾਣ ਨਹੀਂ ਨਹੀਂ ਹੋਣੀ, ਨਹੀਂ ਨਹੀਂ ਹੋਣੀ, ਉਹ ਨਹੀਂ ਬਸ ਜੋੜ
ਇੱਕ ਮਿੰਟ, ਮੇਰੀ ਗੱਲ, ਜੇ ਹੁੰਦੀ ਹੁੰਦੀ ਮੈਂ ਤੈਨੂੰ ਕਹਿ ਨਹੀਂ। ਉਹ ਬਸ ਸਾਰਾ ਹੀ ਮਾਨ ਬਸ। ਇਹ ਕਿਉਂ ਰਹੀ ਆ? ਉਹ ਹੋ ਗਈ ਹੁਣ। ਉਹ ਨਹੀਂ, ਛੋੜ ਛੋੜ ਕੋਈ ਨਹੀਂ, ਜਿੱਥੇ ਗਿਆ ਤੈਨੂੰ ਉਹੀ ਆ ਬਸ। ਉਹ ਚੱਲਦੇ ਮੈਂ ਚਲਾ ਦੇਣਾ ਸੀ ਯਾਰ, ਕੀ ਹੋਇਆ?
ਨਹੀਂ ਫੇਰ ਨਹੀਂ
ਜੇ ਹੁੰਦੀ ਮੈਂ ਕਹਿ ਹੀ ਦੇਣਾ ਤੈਨੂੰ ਕਿ ਹਾਂ ਵੀ ਹੋ ਗਈ ਹੈ। ਬਸ ਠੀਕ ਹੈ। ਉਹ ਰੱਖਣਾ ਹੁਣ, ਉਹ ਨਾ ਮੋੜ, ਕੀ ਕਰੀਏ, ਨਕਾਬ ਹੋ ਗਈ।
ਨਹੀਂ
ਉਹ ਰਹਿਣ ਦੇ ਤੂੰ, ਕੀ ਕਿਹੜੀ ਗੱਲਾਂ ਤੇ ਆਇਆ?
ਨਹੀਂ ਨਾ ਫੜ।
ਉਹ ਨਹੀਂ, ਰੱਖ ਲੈ ਹੁਣ, ਤੈਨੂੰ ਕਿਹਾ ਤਾਂ।
ਸਾਰੇ ਕਿਸਾਨ ਵੀਰਾਂ ਨੂੰ ਬੇਨਤੀ ਹੈ ਕਿ ਜਿਸ ਕਿਸੇ ਨੇ ਵੀ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਨਾਲ ਲੱਗਿਆ ਘੰਟੀ ਦਾ ਬਟਨ ਵੀ ਦਬਾਓ, ਤਾਂ ਜੋ ਆਉਣ ਵਾਲੀ ਹਰ ਵੀਡੀਓ ਪਹਿਲਾਂ ਤੁਹਾਨੂੰ ਪਹੁੰਚ ਸਕੇ।
ਠੀਕ ਗੱਲ ਭਾਜੀ।
ਸਤਿ ਸ੍ਰੀ ਅਕਾਲ ਵੀਰੇ।
ਭਾਜੀ, ਆਪਣਾ ਨਾਮ ਤੇ ਐਡਰੈਸ ਦੱਸੋ ਜੀ।
ਮੇਰਾ ਨਾਮ ਹੈਗਾ ਜੀ ਗੋਪੀ ਹੈ ਜੀ।
ਠੀਕ ਹੈ ਜੀ, ਐਡਰੈਸ ਠੀਕ ਹੈ ਜੀ।
ਪਿੰਡ ਹੈ ਕਲਹੇੜੀ ਆਪਣਾ ਮੋਰਿੰਡੇ ਕੋਲ ਜੀ। ਹਾਂਜੀ।
ਮੋਬਾਈਲ ਨੰਬਰ ਦੱਸਿਓ ਭਾਜੀ।
8699 6119 ਜੀ।
ਹਾਂਜੀ। ਠੀਕ ਹੈ ਭਾਜੀ। ਭਾਜੀ, ਆਪਣਾ ਵਪਾਰ ਦਾ ਕੰਮ ਹੈ ਜੀ?
ਹਾਂਜੀ, ਵਪਾਰ ਦਾ ਕੰਮ ਹੈ।
ਘਰੇ ਵੀ ਆਪਣੇ ਪਸ਼ੂ ਹੁੰਦੇ ਹਰ ਸਮੇਂ?
ਹਾਂਜੀ ਹਾਂਜੀ।
ਤੇ ਅੱਜ ਭਾਜੀ ਕਿੰਨੀ ਮੱਝਾਂ ਲਿਆਏ ਹੋ ਜੀ?
ਅੱਜ ਜੀ ਚਾਰ ਹੈ ਜੀ।
ਅੱਛਾ, ਚਾਰ ਹੈਗੀਆਂ।
ਹਾਂਜੀ।
ਪਹਿਲੇ ਨੰਬਰ ਵਾਲੀ ਭਾਈ ਤੋਰ ਲਓ ਪਹਿਲਾਂ। ਸਿਰ ਦੇਖੋ ਚੰਗਾ ਹੈਗਾ, ਲੰਬਾਈ ਲੰਬਾਈ ਵੀ ਚੰਗੀ ਹੈਗੀ ਹੈ, ਕੱਦ ਵਜਨ ਵੀ ਚੰਗਾ। ਥਣ ਥੁਣ ਦੇਖੋ, ਕੱਲਾ ਕੱਲਾ ਗੈਪ ਤੇ ਲੱਗਾ। ਮੋੜ ਲਓ ਭਾਜੀ ਇੱਧਰੋਂ ਹੀ, ਮੋੜ ਲਓ, ਮੋੜ ਲਓ। ਇਹਦੀ ਭਾਈ ਡਿਟੇਲ ਦੱਸੋ ਜੀ।
ਇਹ ਪਹਿਲੇ ਬਿਆੰਤ ਦੀ ਹੈ ਵੀਰੇ, ਚਾਰ ਦੰਦ ਹੈ ਜੀ।
ਅੱਛਾ ਜੀ। ਸੂਈ ਹੋਈ ਹੈ ਜੀ?
ਹਾਂਜੀ, ਸੂਈ ਹੋਈ ਹੈ, 20 ਦਿਨ ਹੋ ਗਏ ਜੀ ਸੂਈ ਨੂੰ। ਮਗਰ ਹੈ ਕੱਟਾ ਜੀ।
ਅੱਛਾ, ਕੱਟਾ ਹੈਗਾ। ਦੁੱਧ ਭਾਈ ਕਿੰਨਾ ਕੁ ਹੈਗਾ?
ਹਾਂਜੀ। ਦੁੱਧ ਵੀਰੇ 11 ਕਿਲੋ ਹੈ ਜੀ, ਖਰਾ ਐਨ।
ਅੱਛਾ ਜੀ।
ਉਹ 12 ਕਿਲੋ 13 ਕਿਲੋ ਵੀ ਫਾਇਦਾ ਨਹੀਂ ਹੈਗਾ ਜੀ।
ਠੀਕ ਹੈ ਜੀ। ਕਿੰਨੇ ਹੀ ਦੋਗੇ ਭਾਜੀ?
ਇਹਦਾ ਮੁੱਲ 1.35 ਕਰਦੇ ਆ ਵੀਰੇ।
ਕਿੰਨੇ ਹੀ ਲਾਸਟ ਦੇ ਦੋਗੇ ਜੀ?
1.20 ਦੀ ਦੇ ਦਾਂਗੇ।
1.15 ਹੀ ਦੇ ਦਿਓ ਭਾਜੀ, ਚਲੋ।
ਕੋਈ ਮਾਣ ਤਾਨ ਕਰ ਦਾਂਗੇ।
ਠੀਕ ਹੈ ਜੀ। ਦੂਜੀ ਭਾਜੀ ਫਿਰ ਤੋਰ ਲਓ ਇੱਕ ਵਾਰੀ, ਤੋਰ ਲਓ ਭਾਜੀ। ਇਹ ਵੀ ਚੰਗੀ ਹੈਗੀ ਹੈ, ਸਿਰ ਸੁਰ ਦੇਖੋ ਇਹਦਾ ਵੀ ਚੰਗਾ ਹੈਗਾ। ਥਣ ਥੁਣ ਦੇਖੋ ਇਹਦਾ, ਕੱਲਾ ਕੱਲਾ ਥਣ ਲੱਗਾ। ਮੋੜ ਲਓ, ਮੋੜ ਲਓ। ਪਿੱਠ ਪੁੱਠ ਵੀ ਚੰਗੀ ਹੈਗੀ ਆ। ਇਹ ਵੀ ਭਾਈ ਸੂਈ ਹੋਈ ਆ?
ਹਾਂਜੀ, ਸੂਈ ਵੀ ਹੈ, ਰਾਤ ਦੀ ਸੂਈ ਵੀ ਹੈ।
ਅੱਛਾ, ਮਗਰ ਭਾਜੀ ਕੀ ਹੈ ਇਹਦੇ?
ਇਹਦੇ ਮਗਰ ਹੈਗਾ ਜੀ ਕੱਟਾ।
ਹੈਗਾ ਜੀ।
ਹਾਂਜੀ।
ਬੋਲੀ ਭਾਜੀ ਕੱਢੀ ਹੈ ਕੋਈ ਮਾੜੀ ਮੋਟੀ?
ਹੈ ਵੀਰੇ, ਰਾਤ ਦੀ ਸੂਈ ਹੈ, ਥੋੜੀ ਬਹੁਤੀ ਬੌਲੀ ਕੱਢੀ ਬਸ, ਹੌਲੀ ਜੀ ਕਰੀ ਹੈ।
ਅੱਛਾ, ਮਾੜੀ ਮੋਟੀ ਕੱਢੀ ਹੈ।
ਹਾਂਜੀ।
ਕਿੰਨਾ ਕੁ ਭਾਈ ਤੁਹਾਡੇ ਹਿਸਾਬ ਨਾਲ ਦੁੱਧ ਦੇ ਦੂਗੀ?
ਦੁੱਧ ਵੀਰੇ ਪਹਿਲੇ ਬਿਆਂਤ ਦੀ ਹੈ ਯਾਰ, 14-15 ਕਿਲੋ ਦੇ ਸਕਦੇ ਆ ਆਰਾਮ ਨਾਲ।
ਅੱਛਾ ਜੀ। ਅੱਛਾ, ਦੇ ਦੂਗੀ। ਤੇ ਭਾਈ ਮੁੱਲ ਕੀ ਕਰਦੇ ਹੋ ਜੀ?
ਹਾਂਜੀ। ਇਹਦੇ 1.40 ਮੰਗਦੇ ਆ,
ਤੇ ਕਿੰਨੇ ਦੋਗੇ ਜੀ?
1.35 ਦੇ ਦੂੰਗੇ ਜੀ।
ਚਲੋ ਅਗਲੀ ਤੋਰ ਲਓ ਭਾਜੀ।
ਹਾਂਜੀ।
ਆ 3 ਨੰਬਰ ਤੇ ਹੈਗੀ ਆ। ਕੱਦ ਵਜਨ ਇਹਦਾ ਵੀ ਚੰਗਾ ਹੈਗਾ। ਥਣ ਥੁਣ ਦੇਖੋ ਇਹਦਾ ਵੀ ਕੱਲਾ ਕੱਲਾ ਗੈਪ ਤੇ ਆ। ਕੋਈ ਨਹੀਂ ਭਾਈ, ਮੋੜ ਲਓ ਇੱਥੇ। ਲੰਬਾਈ ਲੰਬਾਈ ਵੀ ਚੰਗੀ ਆ। ਥਣ ਦੇਖੋ ਇੱਕ ਵਾਰ ਨੇੜਿਓ। ਪਿੱਠ ਪੁੱਠ ਇਹਦੇ ਵੀ ਚੰਗੀ ਆ।
ਇਹਦੀ ਵੀਰੇ ਡਿਟੇਲ ਦੱਸੋ ਪਹਿਲਾਂ।
ਵੀਰੇ ਨੇ ਦੂਏ ਸੂਏ ਸੂਣਾ ਵਾਲੇ।
ਅੱਛਾ, ਕਿੰਨਾ ਕੁ ਟਾਈਮ ਕੱਢਦੀ ਆ?
5-7 ਦਿਨ ਲਊਗੀ ਵੀਰੇ ਇਹ ਤਾਂ।
ਅੱਛਾ ਜੀ, ਪਿਛਲੇ ਸੂਏ ਭਾਈ ਕਿੰਨਾ ਕੁ ਦੁੱਧ ਪਾਇਆ ਇਹਨੇ?
ਹਾਂਜੀ ਹਾਂਜੀ।
ਪਿਛਲੇ ਸੂਏ ਦੁੱਧ ਕਿੰਨਾ ਦਿੱਤਾ?
ਮਾਲਕਾਂ ਨੇ ਵੀਰੇ 13 ਕਿਲੋ ਦੱਸਿਆ ਸੀ ਇਹਦਾ ਜੀ।
ਅੱਛਾ ਜੀ, ਤੁਹਾਡੇ ਹਿਸਾਬ ਨਾਲ ਐਤਕੀ ਕਿੰਨਾ ਦੇ ਦੂਗੀ?
ਹਾਂਜੀ। ਮਾਲਕ ਦਾ ਬਹੁਤ ਕੁਛ ਕਹਿੰਦੇ ਨਹੀਂ ਦੇ ਸਕਦੀ ਜੀ।
ਅੱਛਾ, ਇੰਨਾ 13 14 ਦੇ ਦੂਗੀ।
12 13 12। ਹਾਂਜੀ।
ਅੱਛਾ ਜੀ, ਤੇ ਇਹਦੀ ਭਾਜੀ ਕੀ ਡਿਮਾਂਡ ਕਰਦੇ ਹੋ?
ਇਹਦਾ ਬਿੱਲ ਮੇਰੇ 95,000 ਹੈ ਜੀ।
ਤੇ ਕਿੰਨੇ ਦੇਵੋਗੇ ਜੀ?
85,000 ਦੀ ਦੇ ਦਾਂਗੇ।
ਚਲੋ ਠੀਕ ਹੈ ਜੀ। ਆਪਣਾ ਨਾਮ ਤੇ ਐਡਰੈਸ ਦੱਸੋ ਜੀ।
ਨਾਂ ਪਾਲੀ ਆ, ਪਿੰਡ ਸਮਾਣਾ ਕਲਾਂ, ਜ਼ਿਲ੍ਹਾ ਰੂਪਨਗਰ।
ਠੀਕ ਹੈ ਜੀ। ਭਾਈ ਮੋਬਾਈਲ ਨੰਬਰ ਦੱਸੋ ਜੀ।
95019 50619।
ਠੀਕ ਹੈ ਭਾਜੀ। ਆਪਣਾ ਭਾਈ ਵਪਾਰ ਦਾ ਕੰਮ ਹੈ ਜੀ?
ਵਪਾਰ ਦਾ ਕੰਮ ਹੈ ਜੀ।
ਭਾਈ ਆਪਣੇ ਘਰੇ ਵੀ ਹਰ ਸਮੇਂ ਪਸ਼ੂ ਹੁੰਦੇ ਆ?
ਹੁੰਦੇ ਚਾਰ ਪੰਜ
ਠੀਕ ਹੈ, ਠੀਕ ਹੈ ਭਾਜੀ। ਅੱਜ ਭਾਜੀ ਕਿੰਨੀਆਂ ਗਾਈਆਂ ਲਿਆਏ ਸੀ?
ਬੈੜੀ ਦੇ ਕੇ ਲਿਆਂਦੀ, ਬਾਕੀ ਮੈਸਾਂ ਲੈਂਦੀ ਨੇ ਚਾਰ।
ਅੱਛਾ ਅੱਛਾ, ਮੱਝਾਂ ਵੇਚ ਗਈਆਂ ਜੀ?
ਮੱਝਾਂ ਵਿਕ ਗਈ।
ਗਾਂ ਖੜੀ ਹੈ, ਇੱਕ ਵਾਰ ਤੋਰ ਲਓ ਭਾਜੀ।
ਹੋਰ
ਗਾਂ ਦੇਖੋ, ਥਣ ਥੁਣ ਦੇਖੋ ਗਾਂ ਦਾ, ਪੂਰਾ ਚੰਗਾ ਲੱਗਾ। ਆ ਦੇਖੋ ਇੱਕ ਵਾਰੀ ਤੋਰਾ ਦੇਖੋ ਗਾਂ ਦਾ, HF breed ਚ ਪੈਂਦੀ ਹੈਗੀ ਆ। ਫੇਸ ਬਿਊਟੀ ਇੱਕ ਵਾਰ ਦੇਖੋ ਗਾਂ ਦੀ, ਪੂਰੀ ਚੰਗੀ ਹੈਗੀ ਆ। ਕੰਨ ਵੀ ਛੋਟਾ ਛੋਟਾ ਹੈਗਾ। ਅਡਰ ਦੇਖੋ ਤੁਸੀਂ ਇੱਕ ਵਾਰੀ, ਪੂਰਾ ਟੌਪ ਦਾ। ਬਾਈ ਮਗਰ ਕੀ ਇਹਦੇ?
ਬੱਚਾ ਹੈ ਮਗਰ, ਕੱਲੇ ਸੂਈ ਆ।
ਅੱਛਾ, ਮਗਰ ਬੱਚਾ ਹੈਗਾ। ਕਿੰਨਵੇਂ ਸੂਏ ਸੂਈ ਹੈ ਭਾਜੀ?
ਇਹ ਦੂਜੇ ਸੂਏ ਸੂਈ ਆ।
ਅੱਛਾ, ਇਹ ਭਾਈ ਪਿਛਲੇ ਸੂਏ ਕਿੰਨਾ ਕੁ ਦੁੱਧ ਪਾਇਆ ਇਹਨੇ?
ਇਹਨੇ 20 ਕਿਲੋ ਪਾਇਆ।
ਤੇ ਐਤਕੀ ਕਿੰਨਾ ਦੇ ਦੋਗੇ ਜੀ?
ਐਤਕੀ 23 24 ਕਿਲੋ ਕਰ ਦੋ, 25 ਵੀ ਕਰ ਦੋ।
ਤੇ ਹੁਣ ਭਾਜੀ ਇਸ ਟਾਈਮ ਕਿੰਨਾ ਹੈਗਾ?
20 ਕਿਲੋ ਹੋਊਗਾ।
ਅੱਛਾ, ਹੈਗਾ 20 ਕਿਲੋ।
ਹਾਂ,
ਠੀਕ ਹੈ ਭਾਜੀ। ਇਹ ਭਾਈ ਕਿੰਨੇ ਦੀ ਦੇਣੀ ਹੈਗੀ ਆ?
ਇਹ 80,000 ਦੀ ਦੇ ਦਾਂਗੇ।
80 ਦੇ ਦੋਗੇ ਭਾਜੀ?
ਹਾਂਜੀ।
ਠੀਕ ਹੈ ਭਾਜੀ। ਭਾਜੀ ਇੱਕ ਵਾਰ ਆਪਣਾ ਐਡਰੈਸ ਦੁਬਾਰਾ ਦੱਸ ਦਿਓ।
ਜ਼ਿਲ੍ਹਾ ਰੂਪਨਗਰ, ਪਿੰਡ ਬੜਾ ਸਮਾ, ਤਹਿਸੀਲ ਮੋਰਿੰਡਾ।
ਠੀਕ ਹੈ ਭਾਜੀ, ਧੰਨਵਾਦ ਭਾਜੀ।
ਠੀਕ।
ਠੀਕ। ਥਣ ਦੇਖੋ, ਮੋੜ ਲਓ ਭਾਜੀ, ਮੋੜ ਲਓ।
ਨੀਲੀ ਰਾਵੀ ਹੈ।
ਥਣ ਥੁਣ ਦੇਖੋ, ਕੱਲਾ ਕੱਲਾ ਗੈਪ ਤੇ ਲੱਗਾ। ਬੰਨ ਲਓ ਭਾਜੀ। ਆ ਫੇਸ ਦੇਖੋ ਇੱਕ ਵਾਰੀ ਇਹਦਾ, ਆਹ ਦੇਖੋ ਜੀ। ਠੀਕ ਹੈ।
ਨੀਲੀ ਰਾਵੀ ਵੀਰੇ।
ਅੱਛਾ ਜੀ, ਇਹ ਸੂਈ ਹੋਈ ਹੈ ਭਾਜੀ?
ਹਾਂਜੀ, ਸੂਈ ਵੀ ਹੈ, ਬੱਚਾ ਹੈ ਥੱਲੇ।
ਅੱਛਾ, ਮਗਰ ਕੱਟਿਆ ਜੀ?
ਹਾਂਜੀ।
ਠੀਕ ਹੈ ਜੀ। ਇਹ ਭਾਈ ਦੁੱਧ ਕਿੰਨਾ ਕੁ ਇਹਦੇ ਕੋਲ ਇਸ ਟਾਈਮ?
दूध इसके नीचे होना ਵੀਰੇ 14 ਲੀਟਰ।
ਅੱਛਾ, ਠੀਕ ਹੈ ਜੀ।
ਹਾਂਜੀ।
ਤੇ ਕਿੰਨਾ ਕੁ ਦੇ ਦੂਗੀ ਤੁਹਾਡੇ ਹਿਸਾਬ ਨਾਲ?
दूध ਦੇ ਦੇਣਾ ਵੀਰੇ 17 ਲੀਟਰ।
ਅੱਛਾ, 17 ਤੱਕ ਜਾਊਗੀ। ਠੀਕ ਹੈ ਜੀ।
ਹਾਂਜੀ।
ਥਣ ਥੁਣ ਭਾਈ ਚੰਗਾ ਲੱਗਾ ਹੋਇਆ।
ਥਣ ਚੰਗਾ ਜੀ।
ਆ ਦੇਖੋ ਆਪਣਾ।
ਪਿਛਲੇ ਸੂਏ ਨੇ ਵੀਰੇ ਇਸਨੇ दूध ਦਿੱਤਾ 16 ਲੀਟਰ।
ਅੱਛਾ, 16 ਦਿੱਤਾ ਹੈਗਾ, ਐਤਕੀ 17 18 ਦੇ ਦੂਗੀ।
ਹਾਂਜੀ। 17 18 ਦੇ ਦੂੰ।
ਠੀਕ ਹੈ। ਤੇ ਭਾਜੀ ਆਪਣਾ ਐਡਰੈਸ ਦੱਸਿਓ ਜਰਾ।
ਵੀਰੇ ਸਾਡਾ ਐਡਰੈਸ ਹੈ ਜੀ ਜ਼ਿਲ੍ਹਾ ਸਹਾਰਨਪੁਰ।
ਅੱਛਾ ਜੀ, ਅੱਛਾ ਠੀਕ ਹੈ ਜੀ, ਸਹਾਰਨਪੁਰ ਆਪਣਾ।
ਹਾਂਜੀ, रहने वाले पठेड़ के हैं, ਬਰਤਕਾਸ ਪਠੇੜ। ਹਾਂਜੀ।
ਠੀਕ ਹੈ। ਤੇ ਨਾਮ ਭਾਜੀ ਤੁਹਾਡਾ ਤੇ ਮੋਬਾਈਲ ਨੰਬਰ ਦੱਸੋ ਆਪਣਾ ਜੀ।
ਨਾਮ ਸ਼ੋਇਬ। 90585 90204।
ਠੀਕ ਹੈ। ਇਹਦੀ ਭਾਈ ਡਿਮਾਂਡ ਕੀ ਕਰਦੇ ਹੋ?
ਇਹਦੀ ਡਿਮਾਂਡ ਹੈ ਵੀਰੇ ਮੁੱਲ ਕੇ ਤਾਂ 2 ਲੱਖ, ਦੇਣੀ 1.80 ਦੀ।
ਅੱਛਾ, 1.75 ਦੀ ਛੱਡ ਦਿਓ ਜੀ।
ਹਾਂਜੀ। ਚਲੋ ਜੀ, ਦੇ ਦੇਂਗੇ ਜੀ।
ਚਲੋ ਠੀਕ ਹੈ ਜੀ। अपना व्यापार का ही काम है जी?
हाँ जी, व्यापार का ही काम है।
और भी लाए हो?
और भी ले एक जोटी।
चलो ये भी तोड़ लो एक बार, ये बांध लो पहले, फिर देखो
हाँ जी।
ਤੋਰਾ ਦੇਖੋ।
ਲੈ ਚਲਾਨ ਚੱਲ ਆਪਾਂ।
ਥਣ ਥੁਣ ਇਹਦਾ ਵੀ ਚੰਗਾ ਲੱਗਾ। ਮੋੜ ਲਓ ਭਾਜੀ।
ਚੰਗੀ ਝੋਟੀ ਹੈ ਵੀਰ ਜੀ।
ਹਾਂ, ਮੋੜ ਲਓ ਭਾਜੀ, ਮੋੜ ਲਓ। ਸਿਰ ਦੇਖੋ ਇਹਦਾ ਚੰਗਾ,
ये देखो ਚੰਗਾ है।
ਪਿੱਠ ਪੁੱਠ ਵੀ ਚੰਗੀ ਹੈਗੀ ਹੈ ਮੱਝ ਦੀ। ਥਣ ਵੀ ਕੱਲਾ ਕੱਲਾ ਗੈਪ ਤੇ ਲੱਗਾ। ਇਹਦੀ ਡਿਟੇਲ ਦੱਸੋ ਜੀ।
ਵੀਰ ਜੀ, इसके नीचे दूध है 13 लीटर।
ਅੱਛਾ, ਇਹ ਵੀ ਸੂਈ ਹੋਈ ਆ?
हाँ जी, ये भी सुई भी है, ਨਾਲ ਕੱਟਾ है।
ਠੀਕ ਹੈ। ਅੱਛਾ, ਮਗਰ ਕੱਟਾ ਹੈਗਾ।
हाँ जी, हाँ जी, 2-3 दिन की सुई भी है ਵੀਰ ਜੀ।
ठीक है जी। कितना दूध दे देगी?
दूध दे देगी 15 लीटर ਵੀਰ ਜੀ। हाँ जी, अभी 13 लीटर है, 3-4 दिन की सुई भी है वीर जी।
अच्छा, अभी कितना है इसके? अच्छा, अभी 13 लीटर है। ठीक है, ठीक है जी। अभी तो खीस से दूध पर आ रही होएगी।
हाँ जी, हाँ जी, खीस से दूध पे आ रही है वीर जी।
ये इसकी क्या डिमांड करते हो?
इसकी डिमांड है 1.5 लाख, 1.40 की दे देंगे वीर जी।
ये कितने की दोगे? अच्छा, ठीक है जी।
हाँ जी,
ये भी आपकी है साथ वाली?
ਕਿਹੜੀ?
आ लीजिए।
हाँ जी, ये भी हमारी है।
अच्छा जी, ये डिटेल ਦੱਸੋ।
ये तो ਵੀਰ ਜੀ पहले सुई में सुई भी है।
अच्छा, ये भी सुई हुई है,
हाँ जी, हाँ जी, हाँ जी,
मगर अच्छा, दूध कितना है इस टाइम?
ਮਗਰ ਕੱਟੀ है। हाँ जी, दूध तो फिलहाल अभी की सुई भी है, अब देखो बनेगी, अभी तो दूध थोड़ा ही है, अभी 10-12 किलो दूध होना।
अच्छा अच्छा अच्छा, खीस कितनी है? अच्छा, 10-12 किलो खीस है अभी।
हाँ जी, खीस है अभी।
कितना दूध दे देगी?
दूध तो सोच रखा है 13-14 लीटर सोच रखा है हमने।
अच्छा, ठीक है जी, ठीक है। ये हाँ, ये कितने की दोगे?
पहले सुई कट्टी है, ये देनी 1.80 की।
1.80 की देनी है।
हाँ जी,
ठीक है जी। अपना व्यापार का ही काम है?
हाँ जी, व्यापार का काम।
ठीक है। मोबाइल नंबर एक बार बताना अपना। हाँ जी, ठीक है।
9058590204।
हर Mandi आते हो आप?
हाँ जी, हर Mandi.
सहारनपुर से हर Mandi इधर आते हो?
हाँ जी, हाँ जी।
ठीक है जी, चलो धन्यवाद जी। ਚਵਾਈ ਦੇਖੋ ਪੂਰੀ ਚੰਗੀ ਹੈ ਗਾਂ ਦੀ।
ਧਾਰ ਦੇਖੋ ਮਾਈ ਗਾਂ ਦੀ ਪੂਰੀ ਚੰਗੀ ਆ, ਮੱਝਾਂ ਵਰਗੀ ਧਾਰ ਹੈਗੀ ਆ। ਭਾਜੀ, ਕਿੰਨੇ ਦੀ ਹੋਈ ਹੈ ਇਹ?
ਇਹ ਜੀ 20,000 ਦੀ ਹੋਈ ਹੈ।
ਅੱਛਾ ਜੀ, ਆਪਣੀ ਤਸੱਲੀ ਕਰ ਲਈ ਤੁਸੀਂ ਥਣ ਥੁਣ ਦੀ ਜੀ?
ਪੂਰੀ ਜੀ, ਪੱਕੀ ਜੀ, ਹਾਂ।
ਠੀਕ ਹੈ ਭਾਜੀ, ਆਪਣਾ ਐਡਰੈਸ ਦੱਸਿਓ ਭਾਜੀ।
ਅੰਬਾਲਾ ਕੈਂਟ।
ਅੱਛਾ ਜੀ, ਮੋਬਾਈਲ ਨੰਬਰ ਬਤਾ ਦਿਓ।
ਬੱਸ ਸਟੈਂਡ, 178 01982।
ਠੀਕ ਹੈ ਜੀ। ਹਰ Mandi ਆਤੇ ਹੋ ਜੀ?
ਹਾਂਜੀ।
ਅੱਛਾ, ਠੀਕ ਹੈ ਜੀ, ਠੀਕ। ਘੁਮਾ ਲਓ ਭਾਜੀ। ਠੀਕ ਹੈ ਭਾਜੀ।
ਸਤਿ ਸ਼੍ਰੀ ਅਕਾਲ ਜੀ।
ਭਾਜੀ, ਆਪਣਾ ਨਾਮ ਤੇ ਐਡਰੈਸ ਦੱਸੋ ਜੀ।
ਨਾਮ ਰਘਵੀਰ ਸਿੰਘ, ਫਤਿਹਗੜ੍ਹ ਸਾਹਿਬ ਜ਼ਿਲ੍ਹਾ।
ਠੀਕ ਹੈ ਜੀ।
ਹਾਂਜੀ।
ਮੋਬਾਈਲ ਨੰਬਰ ਭਾਜੀ?
9815845140।
ਠੀਕ ਹੈ। ਅੱਜ ਭਾਜੀ ਇੱਕੋ ਹੀ ਮੱਝ ਲਿਆਏ ਹੋ ਜੀ?
ਦੋ ਲਿਆਏ ਆ ਜੀ, ਇੱਕ ਉੱਧਰ ਖੜੀ ਹੈ।
ਅੱਛਾ, ਠੀਕ ਹੈ ਜੀ। ਇਹਦੀ ਡਿਟੇਲ ਦੱਸੋ ਜੀ।
ਇਹਨੇ 14 ਕਿਲੋ ਦੁੱਧ ਲਿਆ ਵਾ, ਤੀਜੇ ਸੂਏ ਹੁਣ ਸੂਣਾ ਇਹਨੇ।
ਅੱਛਾ, ਕਿੰਨਾ ਕੁ ਟਾਈਮ ਕੱਢਦੀ ਆ?
5-4 ਦਿਨ ਲਊਗੀ ਬਸ।
ਠੀਕ ਹੈ ਜੀ। 14-15 ਕਿਲੋ ਤਾਂ ਦੇ ਦੂਗੀ ਐਤਕੀ ਵੀ?
ਹਾਂ, ਆਰਾਮ ਨਾਲ।
ਤੇ ਕੀ ਮੁੱਲ ਕਰ ਦੇਗੀ ਉਹ?
1.30।
ਕਿੰਨੇ ਹੀ ਦੇਣੀ ਹੈ ਜੀ?
ਇਹ ਛੱਡ ਦੇਂਗੇ ਸਵਾ ਤੱਕ।
ਅੱਛਾ, ਦੇ ਦੋਗੇ ਜੀ? ਚਲੋ ਚੰਗੀ ਹੈਗੀ ਉਦਾਂ। ਇੱਕ ਵਾਰ ਫਿਰ ਤੋਰ ਲਓ ਭਾਜੀ ਅੱਗੇ ਨੂੰ।
ਲਓ ਜੀ।
ਆਪਣਾ ਭਾਈ ਵਪਾਰ ਦਾ ਕੰਮ ਹੈ ਜੀ?
ਹਾਂ।
ਘਰੇ ਵੀ ਹਰ ਸਮੇਂ ਪਸ਼ੂ ਹੁੰਦੇ ਆ?
ਘਰੇ ਰੱਖੇ ਆ।
ਠੀਕ ਹੈ ਜੀ। ਮੋਬਾਈਲ ਨੰਬਰ ਫਿਰ ਦੱਸ ਦਿਓ ਆਪਣਾ।
9815845140।
ਠੀਕ ਹੈ ਭਾਜੀ, ਧੰਨਵਾਦ ਭਾਜੀ।
ਧੰਨਵਾਦ।
ਠੀਕ।